ਇਸ ਪਿੱਲਰ ਦੀ ਜਿਹੜੀ ਹਾਲਤ ਹੈ, ਉਹ ਕਿਤੇ ਨਾ ਕਿਤੇ ਖਸਤਾ ਹੁੰਦੀ ਜ਼ਰੂਰ ਨਜ਼ਰ ਆ ਰਹੀ ਹੈ। ਕੁਝ ਹੀ ਸਾਲਾਂ ਦੇ ਵਿੱਚ ਜਿਹੜਾ ਇਸ ਦੀ ਹਾਲਤ ਹੈ, ਉਹ ਲੋਕਾਂ ਦੇ ਸਾਹਮਣੇ ਆ ਗਈ। ਇਸ ਪੁਲ ਦੇ ਕਾਰਨ ਕਦੇ ਵੀ ਕੋਈ ਵੀ ਜਿਹੜਾ ਹਾਦਸਾ ਹੈ, ਉਹ ਵਾਪਰ ਸਕਦਾ ਹੈ। ਕਦੇ ਵੀ ਕੋਈ ਵੀ ਵੱਡਾ ਹਾਦਸਾ ਜਿਹੜਾ ਹੈ, ਉਹ ਵਾਪਰ ਸਕਦਾ ਹੈ, ਕਿਉਂਕਿ ਇਸ ਪੁਲ ਦੇ ਉੱਪਰੋਂ ਰੋਜ਼ਾਨਾ ਹੀ ਘੱਟ ਤੋਂ ਘੱਟ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਵਹੀਕਲ ਗੁਜ਼ਰਦੇ ਨੇ, ਜਿਹੜੇ ਵਹੀਕਲਸ ਇੱਥੋਂ ਲੈ ਕੇ ਜਾਂਦੇ ਨੇ, ਤਾਂ ਉਹਨਾਂ ਲਈ ਇਹ ਖਬਰ ਬਹੁਤ ਜ਼ਿਆਦਾ ਅਹਿਮ ਹੈ, ਕਿਉਂਕਿ ਉਹਨਾਂ ਦੇ ਨਾਲ ਬਹੁਤ ਜ਼ਿਆਦਾ ਜਿਹੜਾ ਹਾਦਸਾ ਵੱਡਾ ਵਾਪਰ ਸਕਦਾ ਹੈਗਾ। ਥੱਲਿਓਂ ਆਪਣਾ ਜਿਹੜਾ ਹੈਗਾ ਬੇਸ ਹੈ, ਇਹ ਪੁਲ ਛੱਡਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਇਸ ਬੇਸ ਦੇ ਕੋਲ ਆ ਦੇਖੋ, ਸਰੀਆ ਨਜ਼ਰ ਆ ਰਹੀ ਹੈ। ਮਟੀਰੀਅਲ ਕਿੰਨਾ ਘਟੀਆ ਯੂਜ਼ ਕੀਤਾ ਗਿਆ, ਉਹ ਸਾਫ਼ ਨਜ਼ਰ ਆ ਰਿਹਾ ਹੈ। ਅੱਜ ਤੁਹਾਨੂੰ ਇੱਕ ਅਜਿਹੇ ਪ੍ਰੋਜੈਕਟ ਨੂੰ ਵਿਖਾਉਣ ਜਾ ਰਹੇ ਹਾਂ ਜੋ ਕਾਫੀ ਸਮਾਂ ਪਹਿਲਾਂ ਬਣਿਆ ਸੀਗਾ ਤੇ ਅੱਜ ਉਸ ਦੀ ਹਾਲਤ ਖਸਤਾ ਹੈ। ਜੀ ਹਾਂ, ਮੈਂ ਗੱਲ ਕਰ ਰਿਹਾ ludhiana ਦੇ ਹਲਕਾ ਦੱਖਣੀ ਦੇ ਵਿੱਚ ਬਣਿਆ ਈਸ਼ਰ ਨਗਰ ਦੇ ਉੱਪਰ ਦਾ ਪੁਲ, ਜੋ ਲੋਕਾਂ ਦੀ ਸਹੂਲਤ ਵਾਸਤੇ ਇੱਕ ਟਾਈਮ ਤੇ ਬਣਾਇਆ ਗਿਆ ਸੀਗਾ। ਬਹੁਤ ਸਾਰੇ ਲੋਕ ਇਸ ਤੋਂ ਸਹੂਲਤ ਲੈ ਰਹੇ ਨੇ, ਪਰ ਜਿਹੜੇ ਲੋਕ ਸਹੂਲਤ ਲੈ ਰਹੇ ਨੇ, ਕੋਈ ਨਹੀਂ ਪਤਾ ਕਦੋਂ ਉਹਨਾਂ ਦੇ ਨਾਲ ਜਿਹੜਾ ਕੋਈ ਹਾਦਸਾ ਵਾਪਰ ਜਾਵੇ। ਤਾਂ ਤਸਵੀਰ ਇੱਕ ਵਾਰ ਤੁਹਾਨੂੰ ਦਿਖਾ ਦਿੰਦਾ। ਆ ਈਸ਼ਰ ਨਗਰ ਦਾ ਪੁਲ ਹੈ। ਇਸ ਪੁਲ ਦੇ ਬਿਲਕੁਲ ਥੱਲੇ ਬਣਿਆ ਜਿਹੜਾ ਇਹ ਪਿੱਲਰ ਹੈ, ਇਸ ਪਿੱਲਰ ਦੀ ਜਿਹੜੀ ਹਾਲਤ ਹੈ, ਉਹ ਕਿਤੇ ਨਾ ਕਿਤੇ ਖਸਤਾ ਹੁੰਦੀ ਜ਼ਰੂਰ ਨਜ਼ਰ ਆ ਰਹੀ ਹੈ। ਸੋ ਇਹ ਤਸਵੀਰ ਦੇਖੋ, ਇਸ ਪੁਲ ਦੇ ਕਾਰਨ ਕਦੇ ਵੀ ਕੋਈ ਵੀ ਜਿਹੜਾ ਹਾਦਸਾ ਹੈ, ਉਹ ਵਾਪਰ ਸਕਦਾ। ਹਾਲਾਂਕਿ ਪੂਰੇ ਤਰੀਕੇ ਦੇ ਨਾਲ ਕਿਸ ਤਰੀਕੇ ਦੀ ਮਟੀਰੀਅਲ, ਕਿਸ ਤਰੀਕੇ ਦਾ ਇਸ ਦੇ ਵਿੱਚ ਯੂਜ਼ ਕੀਤਾ ਗਿਆ, ਹਾਲਾਂਕਿ ਸਾਫ਼ ਜਿਹੜੀ ਹੈ ਨਾਕਾਮੀ ਜਿਹੜੀ ਇਸ ਦੇ ਵਿੱਚ ਨਜ਼ਰ ਆ ਰਹੀ ਹੈ। ਵੇਖ ਸਕਦੇ ਹੋ ਕਿਸ ਤਰੀਕੇ ਨਾਲ ਸਾਰੀ ਸਰੀਆ ਜਿਹੜੀ ਹੈ, ਉਹ ਬਾਹਰ ਤੁਹਾਨੂੰ ਨਜ਼ਰ ਆ ਰਹੀ ਹੋਊਗੀ ਤੇ ਸਾਰਾ ਜਿਹੜਾ ਇਹਦੇ ਵਿੱਚ ਮਲਬਾ ਭਰਿਆ ਸੀ। ਹਾਲਾਂ ਗੱਲ ਕਰ ਲਈਏ ਤਾਂ ਵੱਡੇ ਵਹੀਕਲ ਜਿਹੜੇ ਨੇ, ਇਸ ਪੁਲ ਦੇ ਉੱਪਰੋਂ ਗੁਜ਼ਰਦੇ ਨੇ, ਆਪਣਾ ਜਿਹੜਾ ਰਸਤਾ ਹੈਗਾ ਉਹ ਨਹਿਰ ਦੇ ਉੱਪਰੋਂ ਦੂਜੇ ਪਾਸੇ ਤੈਅ ਕਰਦੇ ਨੇ। ਪਰ ਇਸ ਪੁਲ ਦੇ ਕਾਰਨ ਜੇਕਰ ਪ੍ਰਸ਼ਾਸਨਿਕ ਅਧਿਕਾਰੀ ਇਹ ਇਸ ਵੱਲ ਧਿਆਨ ਨਹੀਂ ਦਿੰਦੇ, ਤਾਂ ਕਦੇ ਵੀ ਕੋਈ ਵੀ ਵੱਡਾ ਹਾਦਸਾ ਜਿਹੜਾ ਹੈ, ਉਹ ਵਾਪਰ ਸਕਦਾ ਹੈ, ਕਿਉਂਕਿ ਇਸ ਪੁਲ ਦੇ ਉੱਪਰੋਂ ਰੋਜ਼ਾਨਾ ਹੀ ਘੱਟ ਤੋਂ ਘੱਟ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਵਹੀਕਲ ਗੁਜ਼ਰਦੇ ਨੇ, ਤਾਂ ਉਹਨਾਂ ਵਹੀਕਲਸ ਨੂੰ ਇਹ ਜਿਹੜੇ ਵਹੀਕਲਸ ਇੱਥੋਂ ਲੈ ਕੇ ਜਾਂਦੇ ਨੇ, ਤਾਂ ਉਹਨਾਂ ਲਈ ਇਹ ਖਬਰ ਬਹੁਤ ਜ਼ਿਆਦਾ ਅਹਿਮ ਹੈ, ਕਿਉਂਕਿ ਉਹਨਾਂ ਦੇ ਨਾਲ ਬਹੁਤ ਜ਼ਿਆਦਾ ਜਿਹੜਾ ਹਾਦਸਾ ਵੱਡਾ ਵਾਪਰ ਸਕਦਾ ਹੈਗਾ। ਤਾਂ ਤਸਵੀਰਾਂ ਤੁਹਾਨੂੰ ਇੱਕ ਇੱਧਰ ਦੇਖ ਸਕਦੇ ਹੋ, ਜੋ ਬਿਲਕੁਲ ਕਦੇ ਵੀ ਇਹ ਜਿਹੜਾ ਗਾ ਨੁਕਸਾਨ ਲੋਕਾਂ ਦਾ ਹੋ ਸਕਦਾ ਹੈ, ਕਿਉਂਕਿ ਇਹ ਵੱਡੇ ਪੱਧਰ ਤੇ ਜਿਹੜਾ ਗਾ ਇਸਨੇ ਸੀਮੈਂਟ ਜਿਹੜਾ ਗਾ ਛੱਡ ਦਿੱਤਾ ਹੈਗਾ ਤੇ ਨਾਲ ਹੀ ਸਰੀਆ ਜਿਹੜੀ ਆ ਉਹ ਵਿਖਾਈ ਦੇ ਰਹੀ ਹੈ। ਹਾਲਾਂਕਿ ਜਦੋਂ ਇਹਦੇ ਵਿੱਚੋਂ ਇਸ ਤਰੀਕੇ ਜਦੋਂ ਇੱਥੋਂ ਪਾਣੀ ਆ ਜਾਊਗਾ ਤੇ ਇਹ ਇਹਦੇ ਅੰਦਰ ਜਿਹੜਾ ਗਾ ਉਹ ਢਕਿਆ ਜਾਊਗਾ ਤੇ ਲੋਕਾਂ ਨੂੰ ਇਸ ਬਾਰੇ ਨਹੀਂ ਪਤਾ ਲੱਗੂਗਾ ਜਾਂ ਲੋਕਾਂ ਨੂੰ ਨਜ਼ਰ ਨਹੀਂ ਆਊਗਾ। ਤੇ ਅੱਜ ਪਾਣੀ ਨਾ ਹੋਣ ਦੇ ਕਾਰਨ ਇਸ ਦੀ ਅਸਲੀਅਤ ਜਿਹੜੀ ਆ, ਉਹ ਅੱਜ ਸਿਟੀ ਹੈਡਲਾਈਨਸ ਦੇ ਕੈਮਰਿਆਂ ਦੇ ਵਿੱਚ ਕੈਦ ਹੋਈ, ਜਿੱਥੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਅੰਦਰ ਆਹ ਦੇਖੋ, ਮਲਬਾ ਜਿਹੜਾ ਅੰਦਰ ਭਰਿਆ ਹੀ ਨਹੀਂ ਹੈਗਾ। ਮਲਬਾ ਤੁਸੀਂ ਵੇਖੋ, ਅੰਦਰ ਨਜ਼ਰ ਹੀ ਨਹੀਂ ਆਊਗਾ ਤੁਹਾਨੂੰ, ਵੱਡੇ ਵੱਡੇ ਹੌਲ ਨਜ਼ਰ ਆਉਣਗੇ। ਤਾਂ ਇਹ ਜਿਹੜੇ ਪੁਲ ਬਣਦੇ ਨੇ, ਇਹ ਕਈ ਸਾਲ ਜਿਹੜੇ ਨੇ ਉਹ ਚੱਲਦੇ ਹੁੰਦੇ ਨੇ, ਪਰ ਤੁਹਾਨੂੰ ਦੱਸ ਦਈਏ ਕੁਝ ਹੀ ਸਾਲਾਂ ਦੇ ਵਿੱਚ ਜਿਹੜਾ ਇਸ ਦੀ ਹਾਲਤ ਹੈ ਉਹ ਲੋਕਾਂ ਦੇ ਸਾਹਮਣੇ ਆ ਗਈ। ਜਿਸ ਤਰੀਕੇ ਦਾ ਮਟੀਰੀਅਲ ਇਸ ਦੇ ਵਿੱਚ ਯੂਜ਼ ਕੀਤਾ ਗਿਆ ਉਹ ਵੀ ਸਾਹਮਣੇ ਆ ਗਿਆ ਤੇ ਲੋਕਾਂ ਦੀ ਜ਼ਿੰਦਗੀਆਂ ਦੇ ਨਾਲ ਕਿਸ ਤਰੀਕੇ ਨਾਲ ਇਸ ਕੰਸਟਰਕਟਰ ਨੇ ਜਿਹਨੇ ਇਸ ਨੂੰ ਬਣਾਇਆ ਸੀ ਤੇ ਉਹ ਜਿਸ ਤਰੀਕੇ ਨਾਲ ਉਹਨਾਂ ਦੀ ਜ਼ਿੰਦਗੀਆਂ ਦੇ ਨਾਲ ਖਿਲਵਾੜ ਕਰ ਰਹੇ ਨੇ, ਉਹ ਵੀ ਜਿਹੜਾ ਹੈਗਾ ਉਹ ਸਾਹਮਣੇ ਆ ਗਿਆ। ਹਾਲਾਂਕਿ ਇੱਥੇ ਨਹੀਂ ਹੈ, ਜੇ ਮੈਂ ਹੋਰ ਪਾਸੇ ਤੁਹਾਨੂੰ ਵਿਖਾ ਦੇਵਾਂ, ਆਹ ਵੇਖੋ, ਇੱਧਰ ਪਾਸੇ ਵੀ ਬਿਲਕੁਲ ਥੱਲੋਂ ਜਿਹੜਾ ਸਾਰਾ ਪਿੱਲਰ ਖਰਾਬ ਹੁੰਦਾ ਨਜ਼ਰ ਆ ਰਿਹਾ। ਹਾਲਾਂਕਿ ਬਿਲਕੁਲ ਸਿੱਧੇ ਤੌਰ ਤੇ ਦੇਖ ਸਕਦੇ ਹੋ ਕਿ ਸਾਫ਼ ਤੌਰ ਤੇ ਕਿ ਬਿਲਕੁਲ ਜਿੱਦਾਂ ਥੱਲੇ ਕਿਸ ਤਰੀਕੇ ਦੀ ਮਟੀਰੀਅਲ ਯੂਜ਼ ਕੀਤਾ ਗਿਆ ਹੈਗਾ। ਦੇਖੋ, ਵੱਡੇ ਵੱਡੇ ਹੌਲ ਜਿਹੜੇ ਨੇ ਉਹ ਵੀ ਨਿਕਲ ਨਿਕਲ ਕੇ ਸਾਹਮਣੇ ਆ ਗਏ ਨੇ। ਤੇ ਨਾਲ ਹੀ ਪੂਰਾ ਜਿਵੇਂ ਗੱਲ ਕਰੀਏ ਆਪਾਂ ਈਸ਼ਰ ਨਗਰ ਦੇ ਇਸ ਪੁਲ ਦੀ, ਤਾਂ ਬਿਲਕੁਲ ਥੱਲਿਓਂ ਆਪਣਾ ਜਿਹੜਾ ਹੈਗਾ ਬੇਸ ਹੈ ਇਹ ਪੁਲ ਛੱਡਦਾ ਹੋਇਆ ਨਜ਼ਰ ਆ ਰਿਹਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇੱਥੋਂ ਵੱਡੇ ਵਹੀਕਲ ਗੁਜ਼ਰਦੇ ਨੇ, ਤਾਂ ਜੇਕਰ ਹੈਵੀ ਵਹੀਕਲਸ ਇੱਥੋਂ ਗੁਜ਼ਰਨਗੇ ਤਾਂ ਵੱਡਾ ਹਾਦਸਾ ਜਿਹੜਾ ਗਾ ਉਹ ਕਦੇ ਵੀ ਹੋ ਸਕਦਾ ਹੈ, ਕਿਸੇ ਪਲ ਵੀ ਹੋ ਸਕਦਾ। ਜਿਵੇਂ ਆਹ ਵੇਖੋ, ਇੱਥੇ ਬੇਸ ਹੈ ਤੇ ਇਸ ਬੇਸ ਦੇ ਕੋਲ ਆਹ ਦੇਖੋ ਸਰੀਆ ਨਜ਼ਰ ਆ ਰਹੀ ਹੈ। ਮਟੀਰੀਅਲ ਕਿੰਨਾ ਘਟੀਆ ਯੂਜ਼ ਕੀਤਾ ਗਿਆ ਉਹ ਸਾਫ਼ ਨਜ਼ਰ ਆ ਰਿਹਾ ਹੈ। ਸਾਰਾ ਬੇਸ ਇੱਥੋਂ ਇਹ ਪੁਲ ਜਿਹੜਾ ਗਾ ਛੱਡਦਾ ਨਜ਼ਰ ਆ ਰਿਹਾ ਤੇ ਉੱਪਰ ਵੀ ਰੋੜੀ ਬਜੜੀ ਜਿਹੜੀ ਹੈ ਉਹ ਛੱਡਦੀ ਨਜ਼ਰ ਆ ਰਹੀ ਹੈ। ਤੇ ਇਹ ਪਾਣੀ ਦੇ ਕਰਕੇ ਜਿਹੜਾ ਗਾ ਉਹ ਢਕਿਆ ਹੋਇਆ ਸੀ, ਤੇ ਜਦੋਂ ਪਾਣੀ ਅੱਜ ਇਸ ਸਿੱਧਵਾਂ ਨਹਿਰ ਦੇ ਵਿੱਚ ਨਹੀਂ ਹੈਗਾ ਤੇ ਅੱਜ ਇਸ ਦੀ ਹਕੀਕਤ ਜਿਹੜੀ ਹੈ ਉਹ ਸਾਹਮਣੇ ਆ ਗਈ। ਆਹ ਵੇਖੋ, ਆਹ ਦੇਖੋ, ਇਸ ਦੇ ਵਿੱਚ ਮਟੀਰੀਅਲ ਜਿਹੜਾ ਗਾ ਉਹ ਭਰਿਆ ਗਿਆ। ਮਟੀਰੀਅਲ ਕਿੱਥੇ ਹੈਗਾ ਉਹ ਨਹੀਂ ਨਜ਼ਰ ਆ ਰਿਹਾ ਤੇ ਕਿਸ ਤਰੀਕੇ ਦਾ ਮਟੀਰੀਅਲ ਦੇਖੋ, ਸੀਮੈਂਟ ਬਿਲਕੁਲ ਜਿਹੜਾ ਇਹਦੇ ਵਿੱਚ ਨਜ਼ਰ ਨਹੀਂ ਆ ਰਿਹਾ। ਤਾਂ ਇਹ ਕਦੇ ਵੀ ਤੁਹਾਡਾ ਨੁਕਸਾਨ ਕਰਾ ਸਕਦਾ ਹੈ ਈਸ਼ਰ ਨਗਰ ਦਾ ਪੁਲ। ਜੇਕਰ ਤੁਸੀਂ ਇੱਥੋਂ ਗੁਜ਼ਰਦੇ ਹੋ ਤਾਂ ਇਹ ਵੱਡੀ ਖਬਰ ਤੁਹਾਡੇ ਤੱਕ ਨਸ਼ਰ ਕਰ ਰਹੇ ਹਾਂ। ਤੇ ਬਿਲਕੁਲ ਸਿੱਧੇ ਤੌਰ ਤੇ ਬੇਸ ਜਿਹੜਾ ਗਾ ਇਹ ਪੁਲ ਛੱਡਦਾ ਨਜ਼ਰ ਆ ਰਿਹਾ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਇਸ ਵੱਲ ਧਿਆਨ ਨਹੀਂ ਹੈ। ਰੋਜ਼ਾਨਾ ਹੀ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੋਂ ਵਹੀਕਲ ਗੁਜ਼ਰਦੇ ਨੇ, ਤਾਂ ਉਹਨਾਂ ਵਹੀਕਲ ਜਿਹੜੇ ਲੋਕ ਇੱਥੋਂ ਵਹੀਕਲਸ ਲੈ ਕੇ ਗੁਜ਼ਰਦੇ ਨੇ ਤਾਂ ਉਹ ਇੱਕ ਵਾਰ ਇਸ ਪੁਲ ਤੇ ਨਜ਼ਰ ਜ਼ਰੂਰ ਮਾਰ ਲਿਓ। ਜਿਹੜੇ ਵੀ ਗਿਆਸਪੁਰਾ ਦੇ ਵਿੱਚ ਰਹਿੰਦੇ ਨੇ ਜਾਂ ਫਿਰ ਜਿਹੜੇ ਵੀ ਇਸ ਪੁਲ ਦਾ ਇਸਤੇਮਾਲ ਕਰਦੇ ਨੇ ਰੋਜ਼ਾਨਾ ਆਉਣ ਦੇ ਵਕਤ ਜਾਂ ਜਾਣ ਦੇ ਵਕਤ, ਤਾਂ ਉਹਨਾਂ ਦਾ ਕਦੇ ਵੀ ਕੋਈ ਵੀ ਨੁਕਸਾਨ ਜਿਹੜਾ ਹੈ ਉਹ ਹੋ ਸਕਦਾ ਹੈ। ਤਾਂ ਇਸ ਖਬਰ ਰਾਹੀਂ ਅਸੀਂ ਪ੍ਰਸ਼ਾਸਨ ਨੂੰ ਵੀ ਅਪੀਲ ਕਰਾਂਗੇ ਕਿ ਇੱਥੇ ਜਿਹੜੇ ਵੱਡੇ ਵਹੀਕਲਸ ਨੇ ਉਹਨਾਂ ਦੀ ਆਵਾਜਾਈ ਹੈ ਉਹ ਕਿਤੇ ਨਾ ਕਿਤੇ ਬੰਦ ਕਰ ਦਿੱਤੀ ਜਾਵੇ, ਨਹੀਂ ਤਾਂ ਇਹ ਪੁਲ ਜਿਹੜਾ ਗਾ ਬਹੁਤਾ ਦੇਰ ਨਹੀਂ, ਥੋੜ੍ਹੇ ਹੀ ਸਮਾਂ ਦੇ ਵਿੱਚ ਜਿਹੜਾ ਗਾ ਖਤਮ ਹੋ ਜਾਵੇਗਾ। ਥੋੜ੍ਹੇ ਹੀ ਸਮਾਂ ਦੇ ਵਿੱਚ ਕਦੇ ਵੀ ਇਹ ਪੁਲ ਜਿਹੜਾ ਗਾ ਥੱਲੇ ਨੂੰ ਦਬ ਸਕਦਾ ਹੈ। ਹਾਲਾਂਕਿ ਇੱਥੇ ਗੱਲ ਇਹ ਵੀ ਸਾਹਮਣੇ ਆਈ ਕਿ ਇੱਕ ਦੋ ਪੁਲਾਂ ਦਾ ਜਿਹੜਾ ਗਾ ਉਦਘਾਟਨ ਵੀ ਕੀਤਾ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਇਸ ਪੁਲ ਨੂੰ ਚੌੜਾ ਕਰਕੇ ਜਿਹੜਾ ਗਾ ਉਹ ਸਰਕਾਰ ਵੱਲੋਂ ਦਿੱਤਾ ਜਾਵੇਗਾ। ਪਰ ਉਸ ਤੋਂ ਪਹਿਲਾਂ ਹੀ ਇਸ ਦੀ ਹਾਲਤ ਜਿਹੜੀ ਹੈ, ਜਿਹੜਾ ਪਹਿਲਾ ਪੁਲ ਬਣਿਆ ਹੋਇਆ ਤਾਂ ਉਸ ਦੀ ਹਾਲਤ ਤੁਹਾਨੂੰ ਵਿਖਾ ਰਹੇ ਹਾਂ ਕਿ ਕਿਸ ਤਰੀਕੇ ਨਾਲ ਅੱਜ ਖਸਤਾ ਹੋਈ ਨਜ਼ਰ ਆ ਰਹੀ ਹੈ। ਤਾਂ ਜਿਹੜੇ ਵੀ ਲੋਕ ਇੱਥੋਂ ਗੁਜ਼ਰਦੇ ਨੇ, ਉਹਨਾਂ ਵਾਸਤੇ ਇਹ ਬਹੁਤ ਜ਼ਿਆਦਾ ਅਹਿਮ ਖਬਰ ਹੈ ਕਿ ਜੇਕਰ ਤੁਸੀਂ ਵੱਡੇ ਵਹੀਕਲਸ ਲੈ ਕੇ ਇੱਥੋਂ ਗੁਜ਼ਰਦੇ ਹੋ ਤਾਂ ਇੱਕ ਵਾਰ ਇਸ ਦੀ ਤਸਵੀਰ ਤੁਸੀਂ ਜ਼ਰੂਰ ਦੇਖ ਲਿਓ ਕਿ ਇਹ ਜਦੋਂ ਇਸ ਦੇ ਸਿੱਧਵਾਂ ਨਹਿਰ ਦੇ ਵਿੱਚ ਜਦੋਂ ਪਾਣੀ ਆਵੇਗਾ ਤਾਂ ਇਹ ਨਹੀਂ ਦਿਖੂਗਾ ਤੇ ਉਸ ਪਾਣੀ ਦੇ ਕਾਰਨ ਇਹ ਕਦੇ ਵੀ ਜਿਹੜਾ ਥੱਲੇ ਹੈ ਉਹ ਬਹਿ ਸਕਦਾ ਹੈ। ਤੇ ਪ੍ਰਸ਼ਾਸਨਿਕ ਅਧਿਕਾਰੀਆਂ ਤੱਕ ਇਹ ਵੀਡੀਓ ਪਹੁੰਚਾ ਦਿਓ ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗ ਜਾਵੇ ਵੀ ਕਿੰਨਾ ਗਾ ਵਧੀਆ ਕੰਮ ਕਰਕੇ ਇੱਥੋਂ ਗਏ ਸੀ। ਜਿਹੜਾ ਨੁਕਸਾਨ ਹੈ ਉਹ ਲੋਕਾਂ ਦੇ ਟੈਕਸ ਦਾ ਹੁਣ ਜਿਹੜਾ ਕਿ ਦੇਖਣ ਨੂੰ ਮਿਲਿਆ। ਤਾਂ ਇਹ ਅਹਿਮ ਗੱਲਾਂ ਨੇ, ਛੋਟੀਆਂ-ਛੋਟੀਆਂ ਗੱਲਾਂ ਕਦੇ ਲੋਕਾਂ ਲਈ ਬਹੁਤ ਜ਼ਿਆਦਾ ਹਾਨੀਕਾਰਕ ਬਣ ਜਾਂਦੀਆਂ ਨੇ। ਤਾਂ ਇਸ ਕਰਕੇ ਇਸ ਤਰ੍ਹਾਂ ਦੀਆਂ ਖਬਰਾਂ ਤੁਹਾਡੇ ਤੱਕ ਨਸ਼ਰ ਕਰਦੇ ਹਾਂ, ਕਿਉਂਕਿ ਬਹੁਤ ਵੱਡੀ ਲਾਗਤ ਦੇ ਨਾਲ ਇਹ ਬਣਿਆ ਹੋਏਗਾ, ਲੋਕਾਂ ਦੇ ਟੈਕਸ ਦੇ ਪੈਸਿਆਂ ਨਾਲ ਇਹ ਬਣਿਆ ਹੋਏਗਾ ਤੇ ਅੱਜ ਉਹਨਾਂ ਲੋਕਾਂ ਦੇ ਟੈਕਸ ਦੇ ਪੈਸਿਆਂ ਦੀ ਬਰਬਾਦੀ ਕਿਵੇਂ ਹੈ, ਉਹ ਅੱਜ ਸਿਟੀ ਹੈਡਲਾਈਨਸ ਦੇ ਕੈਮਰੇ ਨੇ ਤੁਹਾਨੂੰ ਦਿਖਾ ਦਿੱਤੀ ਕਿ ਕਿਸ ਤਰੀਕੇ ਨਾਲ ਅੱਜ ਇਸ ਪੁਲ ਨੂੰ ਜਦੋਂ ਬਣਵਾਇਆ ਗਿਆ ਸੀ ਤੇ ਉਦੋਂ ਕਿਸ ਤਰੀਕੇ ਦਾ ਮਟੀਰੀਅਲ ਯੂਜ਼ ਕੀਤਾ ਗਿਆ ਸੀਗਾ, ਉਹ ਵੀ ਤੁਹਾਨੂੰ ਦਿਖਾ ਦਿੱਤਾ ਤੇ ਅੱਜ ਉਸ ਦੀ ਹਾਲਤ ਕੀ ਹੈ। ਕੋਈ ਬਹੁਤਾ ਸਮਾਂ ਨਹੀਂ ਹੋਇਆ ਇਸ ਨੂੰ ਹਾਲੇ। ਗੱਲ ਕਰੀ ਜਿਸ ਤਰੀਕੇ ਨਾਲ ਇਹੋ ਜਿਹੇ ਪ੍ਰੋਜੈਕਟ ਬਹੁਤ ਲੰਬੇ ਸਮੇਂ ਤੱਕ ਚੱਲਦੇ ਹੁੰਦੇ ਨੇ, ਤਾਂ ਉਸ ਮੁਤਾਬਕ ਕੋਈ ਬਹੁਤ ਜ਼ਿਆਦਾ ਸਮਾਂ ਨਹੀਂ ਹੋਇਆ ਤੇ ਇਸ ਦੀ ਹਾਲਤ ਜਿਹੜੀ ਹੈ, ਇਸ ਦਾ ਬੇਸ ਜਿਹੜਾ ਗਾ ਉਹ ਛੱਡਣਾ ਸ਼ੁਰੂ ਹੋ ਗਿਆ। ਤੇ ਆਉਣ ਵਾਲੇ ਕੁਝ ਸਾਲਾਂ ਦੇ ਵਿੱਚ, ਯਾਨੀ ਕਿ ਹੋ ਸਕਦਾ ਹੈ ਕਿ 2-3 ਸਾਲਾਂ ਦੇ ਵਿੱਚ ਇਹ ਬਿਲਕੁਲ ਖਸਤਾ ਹਾਲਤ ਇਹਦੀ ਇਸ ਤੋਂ ਹੋਰ ਜ਼ਿਆਦਾ ਹੋ ਜਾਵੇ ਤੇ ਕਦੇ ਵੀ ਇਹ ਥੱਲੇ ਨੂੰ ਦਬ ਸਕਦਾ। ਤੇ ਹੈਵੀ ਵਹੀਕਲਸ ਜਿਹੜੇ ਇੱਥੋਂ ਗੁਜ਼ਰਦੇ ਨੇ, ਉਹਨਾਂ ਵਾਸਤੇ ਬਹੁਤ ਜ਼ਿਆਦਾ ਅਹਿਮ ਜਾਣਕਾਰੀ ਹੈ, ਉਹ ਜਾਣ ਲਿਓ ਕਿ ਹੈਵੀ ਵਹੀਕਲ ਇੱਥੋਂ ਗੁਜ਼ਾਰਨ ਵਾਲੇ ਜਿਹੜੇ ਲੋਕ ਨੇ ਉਹ ਇਸ ਖਬਰ ਨੂੰ ਵੇਖ ਲੈਣ ਤਾਂ ਕਿ ਉਹ ਅਵੇਅਰ ਰਹਿ ਸਕਣ। ਤਾਂ ਇਹ ਸਿੱਧਵਾਂ ਨਹਿਰ ਦੇ ਬਿਲਕੁਲ ਜਿਹੜਾ ਈਸ਼ਰ ਨਗਰ ਪੁਲ ਦੇ ਕੋਲ ਖੜੇ ਆ, ਤਾਂ ਉੱਥੇ ਦੀ ਤਸਵੀਰ ਹੈ। ਇਹ ਹੋਰ ਲੋਕਾਂ ਤੱਕ ਸਾਂਝੀ ਕਰ ਦਿਓ ਤਾਂ ਕਿ ਲੋਕ ਜਿਹੜੇ ਨੇ ਉਹ ਅਵੇਅਰ ਹੋ ਸਕਣ ਤੇ ਆਪਣੀ ਜਿਹੜੀ ਜਾਨ ਨੂੰ ਜੋਖਮ ਦੇ ਵਿੱਚ ਨਾ ਪਾਉਣ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਪੁਲ ਹੋ ਸਕਦਾ ਪ੍ਰਸ਼ਾਸਨਿਕ ਅਧਿਕਾਰੀਆਂ ਤੱਕ ਸਾਡੀ ਵੀਡੀਓ ਪਹੁੰਚੇ ਤਾਂ ਇਸ ਦੀ ਕੋਈ ਮੁਰੰਮਤ ਜਿਹੜੀ ਆ ਉਹ ਕਰਾਈ ਜਾ ਸਕੇ।